ਆਕਸੀਜਨ ਸਿਲੰਡਰ, ਠੀਕ ਹੈ ਜੀ, ਆਕਸੀਜਨ ਮਸ਼ੀਨ ਲਿਆਂਦੀ ਹੋਈ ਹੈ, ਮਨੀਟਰ ਲਿਆਂਦਾ ਹੋਇਆ, ਸਾਰਾ ਕੁਝ ਲੈ ਕੇ ਬਜ਼ੁਰਗਾਂ ਲਈ ਅਸੀਂ ਪ੍ਰੋਪਰ ਸਾਰੀ ਫਸਟ ਏਡ ਦੇ ਸਕਦੇ ਹਾਂ ਕਿ ਚਲੋ ਕੋਈ ਵੀ ਇਸ ਦੁਨੀਆ ਤੋਂ ਜਾਵੇ ਨਾ। ਜੀ ਅਥਰੂ ਗੈਸ ਦਾ ਜੋ ਵੀ ਹੈ, ਕਾਰਬਨ ਡਾਈਆਕਸਾਈਡ ਟਾਈਪ ਕੋਈ ਗੈਸ ਨਿਕਲਦੀ ਹੈ ਵਿੱਚੋਂ, ਜਿਹਦੇ ਨਾਲ ਦਿਖਣਾ ਬਿਲਕੁਲ ਬੰਦ ਹੋ ਜਾਂਦਾ ਜੀ, ਸਾਹ ਰੁਕਣਾ ਬੰਦ ਹੋ ਜਾਂਦਾ, ਬੰਦਾ 10-15 ਮਿੰਟ ਲਈ ਸੁੰਨ ਹੋ ਜਾਂਦਾ, ਜਿਹਨੂੰ ਕਹਿੰਦੇ ਅਨਕੌਂਸ਼ੀਅਸ ਹੋ ਜਾਂਦਾ। ਇੱਕ ਤਾਂ ਡਸਟ ਵਗੈਰਾ ਵੀ ਬਹੁਤ ਹੈ, ਮਿੱਟੀ ਵੀ ਹੈਗੀ ਇੱਥੇ, ਠੀਕ ਹੈ ਜੀ। ਉੱਤੋਂ ਅਥਰੂ ਗੈਸ ਦੇ ਗੋਲੇ ਛੱਡਦੇ ਨੇ ਤੇ ਬਜ਼ੁਰਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਹ ਲੈਣ 'ਚ ਬਹੁਤ ਦਿੱਕਤ ਆਉਂਦੀ ਹੈ, ਜਿਹਦੇ ਲਈ ਅਸੀਂ ਬਿਲਕੁਲ ਫਸਟ ਏਡ ਦਾ ਇੰਤਜ਼ਾਮ ਕੀਤਾ ਹੋਇਆ। ਆਪਣੇ ਕੋਲ ਆਕਸੀਜਨ ਸਿਲੰਡਰ ਪਏ ਹੋਏ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਅਸੀਂ ਸਟਿਚਸ ਦਾ ਸਮਾਨ ਰੱਖਿਆ ਹੋਇਆ ਹੈ, ਐਮਰਜੈਂਸੀ ਛੋਟਾ ਐਂਬੂ ਬੈਗ ਕਹਿੰਦੇ ਨੇ, ਆਰਟੀਫਿਸ਼ੀਅਲ ਮਾਸਕ, ਉਹ ਵੀ ਅਸੀਂ ਪ੍ਰੋਵਾਈਡ ਕਰਕੇ ਰੱਖਿਆ ਹੋਇਆ। ਅਸੀਂ ਗੱਡੀ ਦੇ ਵਿੱਚ ਹੀ ਰੱਖਿਆ, ਅਸੀਂ ਬਾਹਰ ਨਹੀਂ ਕੱਢਿਆ ਫਿਲਹਾਲ ਹਲੇ। ਸਾਰਾ ਅਸੀਂ A to Z first aid ਸਮਾਨ ਅਸੀਂ ਪ੍ਰੋਵਾਈਡ ਨਾਲ ਲੈ ਕੇ ਚੱਲੇ ਹੋਏ ਹਾਂ ਜੀ। ਜ਼ਿਆਦਾ ਭਾਜੀ ਸਾਹ ਲੈਣ ਦੀ ਮੁਸ਼ਕਲ ਆ ਰਹੀ ਹੈ ਜੀ, ਜਾਂ ਫਿਰ ਉਹ ਅਥਰੂ ਗੈਸ ਦੇ ਗੋਲੇ ਵੱਜੇ ਹੋਏ ਨੇ ਜੋ ਫਸਟ ਡੇ ਲੱਗੇ ਨੇ, ਉਹਨਾਂ ਦੇ ਪੇਨ ਅੱਜ ਵੀ ਉਹਨਾਂ ਨੂੰ ਮਹਿਸੂਸ ਕਰ ਰਹੇ ਨੇ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਦੇਖ ਸਕਦੇ ਹੋ ਤੁਸੀਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਆ, ਤਾਂ ਸੇਵਾ ਵੀ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਕੀਤੀ ਜਾ ਰਹੀ ਹੈ। ਕੋਈ ਲੰਗਰ ਦੇ ਵਿੱਚ ਸੇਵਾ ਕਰ ਰਿਹਾ ਤੇ ਕੋਈ ਮੈਡੀਕਲ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਵੇਂ ਵੱਜਦੇ ਆ, ਉਸ ਗੈਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਕਿਸਾਨ ਬਿਮਾਰ ਵੀ ਹੋ ਜਾਂਦੇ ਆ ਤੇ ਵੈਸੇ ਵੀ ਕੱਲ ਇੱਕ ਕਿਸਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜਾ ਕਿਸਾਨਾਂ ਦੀ ਕਹਿ ਲਈਏ ਬਜ਼ੁਰਗਾਂ ਦੀ ਸਿਹਤ ਦੇ ਲਈ ਜਿਹੜਾ ਪੂਰਾ ਧਿਆਨ ਰੱਖਿਆ ਗਿਆ ਤੇ ਇੱਥੇ ਬਾਈ ਹੋਣੀ ਆਏ ਨੇ, ਉਹਨਾਂ ਦੇ ਵੱਲੋਂ ਪੂਰਾ ਚੈੱਕਅਪ ਵੀ ਕੀਤਾ ਜਾ ਰਿਹਾ। ਤਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ, ਪਹਿਲਾਂ ਤਾਂ ਤੁਹਾਡਾ ਨਾਂ ਕੀ ਹੈ, ਕਿੱਥੋਂ ਆਏ ਹੋ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ, ਅਸੀਂ ਲੁਧਿਆਣਾ ਤੋਂ ਆਏ ਹਾਂ। ਅਸੀਂ ਕੰਫਰਟ ਹੋਮ ਕੇਅਰ ਵੱਲੋਂ ਇਹ ਕੈਂਪ ਆਰਗੇਨਾਈਜ਼ ਕਰਾਇਆ ਗਿਆ ਜੀ। ਹਾਂਜੀ,
ਹੁਣ ਤੱਕ ਕਿੰਨੇ ਇੱਥੇ ਬਜ਼ੁਰਗ ਆ ਗਏ ਨੇ? ਕਿਉਂਕਿ ਕੱਲ ਅਸਲ ਦੇ ਵਿੱਚ ਜਦੋਂ ਇੱਕ ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਥੋੜਾ ਘਬਰਾਹਟ ਜ਼ਰੂਰ ਪੈਦਾ ਹੁੰਦੀ ਹੈਗੀ।
ਬਿਲਕੁਲ ਜੀ ਸਰ, ਅਸੀਂ ਕਾਫੀ ਜਾਣੇ ਬਜ਼ੁਰਗ ਆ ਗਏ ਆ। ਸਾਡੀ ਹੋਰ ਵੀ ਕਾਫੀ ਅਸੀਂ ਮਸ਼ੀਨ ਪ੍ਰੋਵਾਈਡ ਕੀਤੀਆਂ ਹੋਈਆਂ, ਅਸੀਂ ਚਾਰਜਿੰਗ ਲਈ ਭੇਜੀਆਂ ਹੋਈਆਂ ਆ ਰਹੀਆਂ ਨੇ। ਉਹਦੇ ਨਾਲ ਅਸੀਂ ਆਕਸੀਜਨ ਸਿਲੰਡਰ, ਠੀਕ ਹੈ ਜੀ, ਆਕਸੀਜਨ ਮਸ਼ੀਨ ਲਿਆਂਦੀ ਹੋਈ ਹੈ, ਮਨੀਟਰ ਲਿਆਂਦਾ ਹੋਇਆ, ਸਾਰਾ ਕੁਝ ਲੈ ਕੇ ਬਜ਼ੁਰਗਾਂ ਲਈ ਅਸੀਂ ਪ੍ਰੋਪਰ ਸਾਰੀ ਫਸਟ ਏਡ ਦੇ ਸਕਦੇ ਹਾਂ ਕਿ ਚਲੋ ਕੋਈ ਵੀ ਇਸ ਦੁਨੀਆ ਤੋਂ ਜਾਵੇ ਨਾ। ਸਾਡਾ ਸਹਿਯੋਗ ਇਹੀ ਰਹੇਗਾ ਕਿ ਸਾਡੇ ਵੱਲੋਂ ਜੋ ਕੋਸ਼ਿਸ਼ ਹੈ ਕਿ ਕਿਸੇ ਨੂੰ ਵੀ ਇਸ ਦੁਨੀਆ ਤੋਂ ਵਿਛੋੜਾ ਨਾ ਪਵੇ।
ਕਿਉਂਕਿ ਅਸਲ ਦੇ ਵਿੱਚ ਜਦੋਂ ਅਥਰੂ ਗੈਸ ਡਿੱਗਦੀ ਹੈ ਤਾਂ ਉਸ ਦਾ ਪ੍ਰਭਾਵ ਜਿਹੜਾ ਇੰਨਾ ਕੁ ਜਾਇਆ ਜਾਂਦਾ ਕਿ ਸਾਹ ਵੀ ਨਹੀਂ ਆਉਂਦਾ ਇੱਕ ਵਾਰ ਤਾਂ, ਤੇ ਉਸ ਤੋਂ ਬਾਅਦ ਨਾ ਹੀ ਅੱਖਾਂ ਤੋਂ ਕੁਝ ਦਿਸਦਾ ਹੈਗਾ।
ਬਿਲਕੁਲ ਜੀ, ਅਥਰੂ ਗੈਸ ਦਾ ਜੋ ਵੀ ਹੈ, ਕਾਰਬਨ ਡਾਈਆਕਸਾਈਡ ਟਾਈਪ ਕੋਈ ਗੈਸ ਨਿਕਲਦੀ ਹੈ ਵਿੱਚੋਂ, ਜਿਹਦੇ ਨਾਲ ਦਿਖਣਾ ਬਿਲਕੁਲ ਬੰਦ ਹੋ ਜਾਂਦਾ ਜੀ, ਸਾਹ ਰੁਕਣਾ ਬੰਦ ਹੋ ਜਾਂਦਾ, ਬੰਦਾ 10-15 ਮਿੰਟ ਲਈ ਸੁੰਨ ਹੋ ਜਾਂਦਾ, ਜਿਹਨੂੰ ਕਹਿੰਦੇ ਅਨਕੌਂਸ਼ੀਅਸ ਹੋ ਜਾਂਦਾ, ਜਿਹਦੇ ਨਾਲ ਦਿਖਣਾ ਬਿਲਕੁਲ ਹੀ ਇੱਕ ਲੈਵਲ ਜ਼ੀਰੋ ਹੋ ਜਾਂਦਾ ਬੰਦੇ ਦਾ। ਉਹਨੂੰ ਕੋਈ ਬਿਲਕੁਲ 100% ਸਪੋਰਟ ਚਾਹੀਦੀ ਆ, ਤਾਂ ਹੀ ਉਹ ਬੰਦਾ ਕਿਤੇ ਅੱਗੇ ਪਿੱਛੇ ਮੂਵ ਕਰ ਪਾਏਗਾ।
ਤਾਂ ਮੈਂ ਕਹੂੰਗਾ ਇੱਕ ਵਾਰ ਜੀ ਦਿਖਾਇਆ ਜਾਵੇ। ਦੇਖ ਸਕਦੇ ਹੋ ਤੁਸੀਂ ਇੱਥੇ ਬਲੱਡ ਪ੍ਰੈਸ਼ਰ ਜਿਹੜਾ ਚੈੱਕ ਕੀਤਾ ਜਾ ਰਿਹਾ ਬਜ਼ੁਰਗਾਂ ਦਾ। ਬਹੁਤ ਸਾਰੇ ਆਉਂਦੇ ਹੋਣਗੇ ਬਜ਼ੁਰਗਾਂ ਨਾਲ ਬਈ, ਕਿਉਂਕਿ ਇੱਕ ਤਾਂ ਉਮਰ ਇਹ ਹੋ ਜਾਂਦੀ ਹੈ, ਉਸ ਤੋਂ ਬਾਅਦ ਮੌਸਮ ਹੋ ਜਾਂਦਾ ਤੇ ਆ ਜਿਹੜਾ ਗੈਸ ਰਲੀ ਹੋਈ ਹੈ, ਸਾਹ ਲੈਣ ਦੇ ਵਿੱਚ ਦਿੱਕਤ ਆ ਜਾਂਦੀ ਹੈ।
ਹਾਂ ਬਿਲਕੁਲ ਜੀ, ਇੱਕ ਤਾਂ ਡਸਟ ਵਗੈਰਾ ਵੀ ਬਹੁਤ ਹੈ, ਮਿੱਟੀ ਵੀ ਹੈਗੀ ਇੱਥੇ, ਠੀਕ ਹੈ ਜੀ। ਉੱਤੋਂ ਅਥਰੂ ਗੈਸ ਦੇ ਗੋਲੇ ਛੱਡਦੇ ਨੇ ਤੇ ਬਜ਼ੁਰਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਹ ਲੈਣ 'ਚ ਬਹੁਤ ਦਿੱਕਤ ਆਉਂਦੀ ਹੈ, ਜਿਹਦੇ ਲਈ ਅਸੀਂ ਬਿਲਕੁਲ ਫਸਟ ਏਡ ਦਾ ਇੰਤਜ਼ਾਮ ਕੀਤਾ ਹੋਇਆ।
ਕੀ ਕੀ ਕੁਛ ਆ ਬਾਈ ਤੁਹਾਡੇ ਕੋਲ?
ਹਾਂਜੀ, ਬਿਲਕੁਲ ਵੀਰ ਜੀ, ਆਪਣੇ ਕੋਲ ਆਕਸੀਜਨ ਸਿਲੰਡਰ ਪਏ ਹੋਏ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ।
ਕੀ ਕੁਛ ਹੈਗਾ ਤੁਹਾਡੇ ਕੋਲ?
ਅਸੀਂ ਸਟਿਚਸ ਦਾ ਸਮਾਨ ਰੱਖਿਆ ਹੋਇਆ ਹੈ, ਐਮਰਜੈਂਸੀ ਛੋਟਾ ਐਂਬੂ ਬੈਗ ਕਹਿੰਦੇ ਨੇ, ਆਰਟੀਫਿਸ਼ੀਅਲ ਮਾਸਕ, ਉਹ ਵੀ ਅਸੀਂ ਪ੍ਰੋਵਾਈਡ ਕਰਕੇ ਰੱਖਿਆ ਹੋਇਆ। ਅਸੀਂ ਗੱਡੀ ਦੇ ਵਿੱਚ ਹੀ ਰੱਖਿਆ, ਅਸੀਂ ਬਾਹਰ ਨਹੀਂ ਕੱਢਿਆ ਫਿਲਹਾਲ ਹਲੇ। ਸਾਰਾ ਅਸੀਂ A to Z first aid ਸਮਾਨ ਅਸੀਂ ਪ੍ਰੋਵਾਈਡ ਨਾਲ ਲੈ ਕੇ ਚੱਲੇ ਹੋਏ ਹਾਂ ਜੀ ਪਿੰਡੋਂ। ਬਿਲਕੁਲ ਜੀ।
ਰਾਤ ਨੂੰ ਫਿਰ ਤੁਸੀਂ ਵਾਪਸ ਜਾਂਦੇ ਹੋ ਕਿ ਇੱਥੇ ਹੀ ਰਹਿ ਰਹੇ ਹੋ ਹੁਣ?
ਨਹੀਂ ਭਾਜੀ, ਅਸੀਂ ਕੋਸ਼ਿਸ਼ ਇਹ ਹੈ ਕਿ 4 ਤੋਂ 5 ਦਿਨ ਜੋ ਸਾਡੇ ਵੀਰਾਂ ਨੇ ਸਾਨੂੰ ਸਹਿਯੋਗ ਕੀਤਾ ਵਾ, ਠੀਕ ਹੈ ਜੀ, ਸਾਡੀ ਟੀਮ ਨੇ ਸਾਥ ਦੇ ਰਿਹਾ, ਉਹਦੇ ਅਕੋਰਡਿੰਗ ਅਸੀਂ 4 ਦਿਨ ਲਈ ਆਏ ਹਾਂ। ਬਾਕੀ ਅਗਰ ਹੋਰ ਸਹਿਯੋਗ ਮਿਲੇਗਾ, ਅਸੀਂ ਆਪਣਾ ਸਹਿਯੋਗ ਮਿਲਾ ਕੇ ਕੋਸ਼ਿਸ਼ ਇਹੀ ਕਰਾਂਗੇ ਜਿੰਨੀ ਦੇਰ ਤੱਕ ਕਿਸਾਨ ਡਟੇ ਨੇ, ਅਸੀਂ ਵੀ ਨਾਲ ਡਟਾਂਗੇ ਜੀ।
ਜ਼ਿਆਦਾ ਮੁਸ਼ਕਲਾਂ ਕੀ ਆ ਰਹੀਆਂ ਬਾਈ? ਬਜ਼ੁਰਗ ਆਉਂਦੇ ਹੋਣਗੇ, ਨੌਜਵਾਨ ਆਉਂਦੇ ਹੋਣਗੇ, ਕਿਹੜੀ ਕਿਹੜੀ ਦਿੱਕਤ ਆ ਰਹੀ ਹੈ?
ਜ਼ਿਆਦਾ ਭਾਜੀ ਸਾਹ ਲੈਣ ਦੀ ਮੁਸ਼ਕਲ ਆ ਰਹੀ ਹੈ ਜੀ, ਜਾਂ ਫਿਰ ਉਹ ਅਥਰੂ ਗੈਸ ਦੇ ਗੋਲੇ ਵੱਜੇ ਹੋਏ ਨੇ ਜੋ ਫਸਟ ਡੇ ਲੱਗੇ ਨੇ, ਉਹਨਾਂ ਦੇ ਪੇਨ ਅੱਜ ਵੀ ਉਹਨਾਂ ਨੂੰ ਮਹਿਸੂਸ ਕਰ ਰਹੇ ਨੇ। ਇਹੀ ਸਾਡੇ ਕੋਲ ਜ਼ਿਆਦਾ ਪੇਸ਼ੈਂਟਸ ਆ ਰਹੇ ਨੇ।
ਕਿਉਂਕਿ ਰਾਜਪੁਰੇ ਵੀ ਹਸਪਤਾਲ ਦੇ ਵਿੱਚ 200-300 ਜ਼ਖਮੀ ਹੋਇਆ ਪਿਆ ਹੈਗਾ, ਤੇ ਉਸ ਤੋਂ ਪਹਿਲਾਂ ਜੋ ਜਾਂਦਾ ਇੱਥੋਂ ਫਸਟ ਏਡ ਦੇ ਕੇ ਤੋਰਦੇ ਹੋ ਫਿਰ?
ਬਿਲਕੁਲ ਜੀ, ਫਸਟ ਏਡ ਦੇ ਕੇ ਤਾਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਹਸਪੀਟਲ ਅਸੀਂ ਨਾ ਭੇਜੀਏ ਕਿ ਹਸਪੀਟਲ ਦੇ ਆਲਰੇਡੀ ਭਰੇ ਹੋਏ ਨੇ।
ਵੀ ਇੱਥੇ ਹੀ ਸੈੱਟ।
ਬਿਲਕੁਲ, ਅਸੀਂ ਜਿਵੇਂ ਟਰਾਲੀਆਂ ਦੇ ਵਿੱਚ ਹੀ ਡ੍ਰਿਪ ਲਗਾ ਕੇ ਆ ਰਹੇ ਸੀ, 5-6 ਪੇਸ਼ੈਂਟ ਨੂੰ ਡ੍ਰਿਪ ਲਗਾਈ ਹੋਈ ਆ, 2-3 ਚੱਲ ਰਹੇ ਨੇ ਅਜੇ ਵੀ, ਉਹਨਾਂ ਨੇ ਅਸੀਂ ਜਾਣਾ ਹੀ ਆ ਥੋੜੀ ਦੇਰ ਤੱਕ। ਤੁਸੀਂ ਆ ਬਿਲਕੁਲ ਬਿਲਕੁਲ, ਅਸੀਂ ਜਦੋਂ ਸਾਡਾ ਇੱਥੇ ਰਸ਼ ਘੱਟ ਹੋਵੇ, ਅਸੀਂ ਇੱਧਰ ਉੱਧਰ 1.5-2 ਕਿਲੋਮੀਟਰ ਚੱਲਦੇ ਆ ਜੀ।
ਟਰਾਲੀਆਂ 'ਚ ਮੰਨ ਲਓ ਗੇੜਾ ਵੀ ਮਾਰਦੇ ਹੋ ਤੇ ਉੱਥੇ ਵੀ ਤੁਸੀਂ ਡ੍ਰਿਪ ਲਗਾ ਲਓ,
ਅਸੀਂ ਆਪਣਾ ਟੂ ਵੀਲਰ ਵੀ ਲਿਆਂਦਾ ਹੋਇਆ, ਅਸੀਂ ਇੱਧਰ ਉੱਧਰ ਜਾਂਦੇ ਆ ਜੀ। ਜਿਵੇਂ ਕੋਈ ਡ੍ਰਿਪ ਵਾਲਾ ਆਉਂਦਾ, ਅਸੀਂ ਨਾਲ ਹੀ ਡ੍ਰਿਪ ਵੀ ਪ੍ਰੋਵਾਈਡ ਕਰਕੇ ਦਿੰਦੇ ਹੋਏ।
ਤੇ ਬਲੱਡ ਪ੍ਰੈਸ਼ਰ ਚੈੱਕ ਤਾਂ ਉਹ ਤੁਸੀਂ ਨਾਲ ਹੀ ਕਰ ਜਾਂਦੇ ਹੋ।
ਬਿਲਕੁਲ, ਸਾਰਾ ਕੁਝ ਸਾਡੀ ਮਸ਼ੀਨ ਸਾਰਾ ਕੁਝ ਹੈਗਾ ਜੀ, ਤੁਹਾਨੂੰ ਮਸ਼ੀਨ ਦਿਖਾ ਦਿੰਦੇ ਹਾਂ। ਮਸ਼ੀਨ ਵੀ ਸਾਡੀ ਆ ਰਹੀ ਨੇ, ਉਹ ਚਾਰਜਿੰਗ ਲਈ ਗਈ ਹੋਈ ਆ, ਉਹਦੇ ਉੱਪਰ ਸਾਰਾ ਕੁਝ ਆ ਜਾਏਗਾ ਭਾਜੀ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸੇਵਾ ਜਿਹੜੀ ਆ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜੇ ਕਿਸਾਨੀ ਅੰਦੋਲਨ ਇਸ ਨੂੰ ਲੰਮਾ ਖਿੱਚਣਾ ਤਾਂ ਸਿਹਤ ਬੜੀ ਜ਼ਰੂਰੀ ਹੈ। ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਬੇਬੇ ਆਈਆਂ ਹੋਈਆਂ ਨੇ, ਪਹੁੰਚੀਆਂ ਨੇ, ਤੇ ਬੀਬੀਆਂ ਪਹੁੰਚੀਆਂ ਨੇ, ਤੇ ਨਾਲ ਬਜ਼ੁਰਗ ਬਾਪੂ ਵੀ ਜਿਹੜੇ ਬਹੁਤ ਪਹੁੰਚੇ ਹੋਏ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਦਿੱਕਤ ਆਉਂਦੀ ਹੈ ਸਾਹ ਲੈਣ ਦੇ ਵਿੱਚ ਤਾਂ ਉਹ ਇੱਥੇ ਆਉਂਦੇ ਨੇ ਤੇ ਨਾਲ ਦੀ ਨਾਲ ਜਿਹੜਾ ਇਹ ਉਹਨਾਂ ਨੂੰ ਫਸਟ ਏਡ ਦਿੰਦੇ ਨੇ। ਹੋਰ ਵੀ ਬਹੁਤ ਸਾਰੀਆਂ ਜੋ ਜੋ ਅਜਿਹੀਆਂ ਨਿਵੇਕਲੀਆਂ ਤੇ ਵਧੀਆ ਜਿਹੜੀਆਂ ਕਹਾਣੀਆਂ ਨੇ ਤੁਹਾਡੇ ਤੱਕ ਸ਼ੰਭੂ ਬਾਰਡਰ ਦੀਆਂ ਲੈ ਕੇ ਆਉਂਦੇ ਰਹਾਂਗੇ। ਕੈਮਰਾ ਪਰਸਨ ਜੀਤ ਨਾਮ, ਮੈਂ ਮਨਦੀਪ ਜੋਤ, ਸ਼ੰਭੂ ਬਾਰਡਰ।